ਵੀਡੀਓ ਨੂੰ ਦੇਖ ਰਹੇ ਮਿੱਤਰ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਏ ਹੋਏ ਜੀ ਆਪਾਂ ਨਾਨਕੇ ਪਿੰਡ ਮਾਨੂੰਪੁਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਅ, ਪ੍ਰੋਗਰਾਮ ਆ ਜੀ ਪੀਰ ਬਾਬੇ ਦੇ, ਮਿਤੀ ਬਾਰਾਂ ਜੂਨ, ਤੇ ਆਪਣੀ ਡਿਊਟੀ ਜਲੇਬੀਆਂ ਦੀ ਹੁੰਦੀ ਹੈ ਜੀ ਅੱਜ ਤਰ੍ਹਾਂ ਅੱਜ ਤਰ੍ਹਾਂ।
ਫਿਰ ਤੂੰ ਸੂਲੀ ਤੇ ਦੇ ਕੇ ਸਿਰ ਆਪਣਾ, ਸਰਦਾਰ ਤੋਂ ਮਿਸਲ ਮਨਜ਼ੂਰ ਹੋ ਜਾ।
ਪੀਰ ਹੈ ਮੇਰਾ ਅਬਦੁਲ ਕਾਦਰ, ਨਹੀਂ ਫੈਜ਼ ਕਰੇਦਾ ਥੱਕੇ।
ਪੀਰ ਹੈ ਮੇਰਾ ਜਿਹੜੀਆਂ ਵਿੱਚ ਮਨਜ਼ੂਰੀਆਂ ਨਾ, ਉਹਨਾਂ ਨੂੰ ਦੋ ਨਿਗਾਹਾਂ ਨਹੀਂ ਥੱਕੇ।
ਫਿਰ ਕਾਹਦਾ ਮਾਣ ਇਬਾਦਤ ਵਾਲਾ, ਕਈ ਸਜਦੇ ਕਰ ਕਰ ਥੱਕੇ।
ਫਿਰ ਕਾ ਫਿਰ ਕਾਹਦਾ ਮਾਣ ਇਬਾਦਤ ਵਾਲਾ, ਕਈ ਸਜਦੇ ਕਰ ਕਰ ਥੱਕੇ।
ਅਸੀਰ ਹਸ਼ਰ ਨੂੰ ਆਉਂਦੀ ਰਹਿਣੀ ਹੈ, ਜਿਹਦੀ ਮੀਰਾ ਗੌਸ ਪਾਕ ਪਤ ਰੱਖੇ। ਮੀਰਾ ਗੌਸ ਪਾਕ ਸਰਕਾਰ,
ਮੀਰਾ ਗੌਸ ਪਾਕ ਸਰਕਾਰ,
ਮੇਰੀ ਗਿਆਰਵੀਂ ਵਾਲੀ ਸਰਕਾਰ,
ਮੇਰੀ ਗਿਆਰਵੀਂ ਵਾਲੀ ਸਰਕਾਰ।
ਮੀਰਾ ਗੌਸ ਪਾਕ ਸਰਕਾਰ, ਆ ਗਏ ਮੰਗਤੇ ਤੇਰੇ।
ਮੀਰਾ ਗੌਸ ਪਾਕ ਸਰਕਾਰ, ਆ ਗਏ ਮੰਗਤੇ ਤੇਰੇ।
ਮੇਰੀ ਗਿਆਰਵੀਂ ਵਾਲੀ ਸਰਕਾਰ, ਆ ਗਏ ਮੰਗਤੇ ਤੇਰੇ। ਸੋਹਣਿਆ ਇੱਕੋ ਝਾਤੀ ਮਾਰ ਵੇ ਕੰਮ ਬਣ ਜਾਣਗੇ।
ਸੋਹਣਿਆ ਇੱਕੋ ਝਾਤੀ ਮਾਰ ਵੇ ਕੰਮ ਬਣ ਜਾਣਗੇ।
ਓ ਮੇਰੇ ਸੋਹਣਿਆ ਇੱਕੋ ਝਾਤੀ ਮਾਰ ਵੇ ਕੰਮ ਬਣ ਜਾਣਗੇ।
ਓ ਮੇਰੇ ਸੋਹਣਿਆ ਇੱਕੋ ਝਾਤੀ ਮਾਰ ਵੇ ਕੰਮ ਬਣ ਜਾਣਗੇ। ਮੇਰੇ ਸੋਹਣਿਆ ਇੱਕੋ ਝਾਤੀ ਮਾਰ ਵੇ ਕੰਮ।
ਵਿੱਚ ਹੋਈ ਤੇਰੇ ਜ਼ੁਲਫ ਦੇ ਪੇਚ ਦੀਆਂ।
ਤੇਰਾ ਨਾਂ ਨਾ ਨਾ ਤੇਰਾ ਨਾਮ, ਤੇਰਾ ਨਾਮ ਗੁਜ਼ਰ ਗੁਜ਼ਰਾਨ ਮੇਰੀ, ਨਾ ਕੁਝ ਪੱਲੇ ਤੇ ਨਾ ਕੁਝ ਵੇਚ ਦੀਆਂ।
ਤੇਰਾ ਨਾਮ ਗੁਜ਼ਰ ਗੁਜ਼ਰਾਨ ਮੇਰੀ, ਤੇਰਾ ਨਾਮ ਗੁਜ਼ਰ ਗੁਜ਼ਰਾਨ ਮੇਰੀ, ਨਾ ਕੁਝ ਪੱਲੇ ਤੇ ਨਾ ਕੁਝ ਵੇਚ ਦੀਆਂ।
ਝਾੜੂ ਟੋਕਰੀ ਵਾਲੀ ਸਮਝ ਮੈਨੂੰ, ਮੈਂ ਕਦ ਆਖਿਆ ਤੁਸਾਂ ਦੇ ਮੇਚ। ਮੈਂ ਕੁਛ ਵੀ ਨਹੀਂ ਹੂੰ,
ਮੈਂ ਕੁਛ ਵੀ ਨਹੀਂ ਹੂੰ, ਮੈਂ ਕੁਛ ਵੀ ਨਹੀਂ ਹੂੰ,
ਮੈਂ ਕੁਛ ਵੀ ਨਹੀਂ ਹੂੰ, ਮੈਂ ਕੁਛ ਵੀ ਨਹੀਂ ਹੂੰ, ਮੇਰੀ ਔਕਾਤ ਹੀ ਕਿਆ ਹੈ।
ਮੈਂ ਕੁਛ ਵੀ ਨਹੀਂ ਹੂੰ, ਮੇਰੀ ਔਕਾਤ ਹੀ ਕਿਆ ਹੈ। ਮੈਂ ਕੁਛ ਵੀ ਨਹੀਂ ਹੂੰ, ਮੇਰੀ ਔਕਾਤ ਹੀ ਕਿਆ ਹੈ। ਮੈਂ ਕੁਛ ਵੀ ਨਹੀਂ ਹੂੰ, ਮੇਰੀ ਔਕਾਤ ਹੀ ਕਿਆ ਹੈ। ਮੈਂ ਕੁਛ ਵੀ ਨਹੀਂ ਹੂੰ, ਮੇਰੀ
ਘੜੀ ਹੈ ਇਹ ਬੜੀ ਸੁਲੱਖਣੀ, ਬੜੀ ਕਰਮਾਂ ਭਾਗਾਂ ਵਾਲੀ ਹੈ। ਜਾਵਾਂ ਇਸ ਤੋਂ ਲੱਖ ਬਲਿਹਾਰ ਕਰੀਆਂ, ਜਾਵਾਂ ਇਸ ਤੋਂ ਲੱਖ ਬਲਿਹਾਰ ਕਰੀਆਂ। ਸੋ ਦਾਤਾ ਸਰਕਾਰ ਜੀ ਦਾ ਸਿਹਰਾ ਆਪ ਜੀ ਦੀ ਸੇਵਾ ਦੇ ਵਿੱਚ ਲੈ ਕੇ ਹਾਜ਼ਰ ਕਿ ਬਿਸਮਿੱਲਾ ਕਹਿ ਆਗਾਜ਼ ਕਰੀਏ ਜਿਹੜੀ ਕੁਰਾਨ ਸ਼ਰੀਫ ਦੀ ਚਾਬੀ ਹੈ। ਬਿਸਮਿੱਲਾ ਕਹਿ ਆਗਾਜ਼ ਕਰੀਏ ਜਿਹੜੀ ਕੁਰਾਨ ਸ਼ਰੀਫ ਦੀ ਚਾਬੀ ਹੈ। ਕਰਾਂ ਸਜਦਾ ਮੈਂ ਆਪਣੇ ਪੀਰੋ ਮੁਰਸ਼ਿਦ ਨੂੰ ਜਿਹਦੀ ਰਹਿਮਤ ਬੇਹਿਸਾਬੀ ਹੈ। ਸ਼ਹਿਨਸ਼ਾਹਾਂ ਦਾ ਸ਼ਹਿਨਸ਼ਾਹ ਪੀਰ ਮੇਰਾ, ਜਿਹਦੇ ਕਦਮਾਂ 'ਚ ਝੁਕਦੀ ਬਾਦਸ਼ਾਹੀ ਤੇ ਨਵਾਬੀ ਹੈ। ਸਮਰਾਟ ਨੂੰ ਬੋਲਣ ਲਈ ਬੋਲ ਬਖਸ਼ੇ, ਇਹ ਮੇਰੇ ਮੌਲਾ ਦੀ ਕਰਮ ਨਵਾਜੀ ਹੈ, ਮੇਰੇ ਸਾਈਆਂ ਦੀ ਕਰਮ ਨਵਾਜੀ ਹੈ। ਕਿਉਂਕਿ ਰਾਮ ਮੌਲਾ।
ਤੇ ਲੋ ਜੀ, ਟਾਈਮ ਤਕਰੀਬਨ ਇੱਕ ਵੱਜਣ ਵਾਲਾ।
ਆਪਣੀ ਡਿਊਟੀ ਪਾਣੀ ਤੇ ਹੀ ਹੈ ਜੀ। ਪਹਿਲਾਂ ਆਪਾਂ ਨੇ ਮਿੱਠਾ ਪਾਣੀ ਪਿਲਾਇਆ ਤੇ ਹੁਣ ਥੋੜਾ ਜਿਹਾ ਪ੍ਰਸਾਦਾ ਛਕਾਇਆ ਸੀ।
ਸ਼ਿਵ ਭੋਲੇਨਾਥ ਸ਼ੰਕਰ ਭਗਵਾਨ ਜੀ ਔਰ ਲੈ ਕੇ ਆ ਰਹੇ ਨੇ ਬਿੱਲਾ ਸਾਊਂਡ ਸਰਹਿੰਦ ਵਾਲੇ।
ਮੈਂ ਤੁਹਾਨੂੰ ਕਿਹਾ ਲੇਟ ਹੋ ਗਏ ਵੀਰੇ।
ਬੇਦਰਦਾਂ ਦੀ ਦੁਨੀਆ ਸਾਰੀ, ਤੈਨੂੰ ਕਿਸੇ ਨੇ ਨਹੀਂ ਸੁਣਨਾ।
ਤੇ ਲੋ ਜੀ, ਟਾਈਮ ਤਕਰੀਬਨ ਰਾਤ ਦੇ ਦੋ ਵੱਜ ਗਏ ਜੀ। ਇਸ ਤੋਂ ਬਾਅਦ ਸਮਾਪਤੀ ਤੀ। ਤੇ ਲੋ ਜੀ, ਟਾਈਮ ਤਕਰੀਬਨ ਤਿੰਨ ਵੱਜ ਗਏ। ਆਪਾਂ ਕੰਮ ਪੂਰਾ ਨਿਬੇੜ ਕੇ ਫੇਰ ਜਾਈਦਾ ਹਰੇਕ ਪ੍ਰੋਗਰਾਮ 'ਚ। ਰਾਤ ਨੂੰ ਆਪਾਂ ਅੱਠ ਵਜੇ ਲੱਗੇ ਸੀ ਤੇ ਤਕਰੀਬਨ ਹੁਣ ਤੜਕੇ ਦੇ ਤਿੰਨ ਵੱਜ ਗਏ। ਨਾਲ ਮੇਰੇ ਮਾਮੇ ਦਾ ਮੁੰਡਾ ਅਮਰ ਸਿੰਘ ਆ ਜੀ ਤੇ ਨਾਲ ਗੋਲਡੀ। ਗੋਲਡੀ ਡਿਊਟੀ ਹੁਣ ਇਸ ਵਕਤ ਮਾਨਸੇ ਆ। ਮਾਨਸੇ ਕਿਹੜਾ ਬੈਂਕ ਹੈ ਜੀ? ਆਸ਼ੀਰਵਾਦ ਬੈਂਕ, ਬੈਂਕ ਹੈ ਇਹਨਾਂ ਦਾ।
ਆਸ਼ੀਰਵਾਦ ਆਟਾ ਕੰਪਨੀ
ਗੋਲਡੀ ਮਾਨੂਪੁਰ ਤੋਂ। ਉਹ ਜੀ, ਟਾਈਮ ਤਕਰੀਬਨ ਸਾਢੇ ਗਿਆਰਾਂ ਹੋ ਗਏ। ਕੱਲ੍ਹ ਇੱਥੇ ਸੀ ਪ੍ਰੋਗਰਾਮ ਰਾਤ। ਆਪਾਂ ਸ਼ਾਮ ਨੂੰ ਚੱਲਾਂਗੇ, ਆਪਾਂ ਸ਼ਾਮ ਨੂੰ ਵਾਪਸੀ ਆਪਣੇ ਪਿੰਡਾਂ ਨੂੰ। ਰਾਤ ਆਪਣੀ ਡਿਊਟੀ ਜਲੇਬੀਆਂ ਤੇ ਸੀ, ਜਲੇਬੀਆਂ ਹੀ ਵਰਤਾਉਣ ਤੇ ਆਪਾਂ ਇੱਥੇ ਇੱਥੇ ਸੀ ਪ੍ਰੋਗਰਾਮ ਰਾਤ। ਨਾਨਕੇ ਪਿੰਡ ਆਏ ਵੇ ਜੀ, ਫਤਿਹਗੜ੍ਹ ਸਾਹਿਬ ਜ਼ਿਲ੍ਹਾ ਏ। ਤੇ ਹੁਣ ਥੋੜ੍ਹੇ ਜਿਹੇ ਭਾਂਡੇ ਜਿਹੇ ਆਪਾਂ ਸੈੱਟ ਕਰੀਏ। ਤੇ ਲੋ ਜੀ, ਭਾਂਡੇ ਭੁੰਡੇ ਆਪਾਂ ਰੱਖਿਆ ਜੀ ਧਰਮਸ਼ਾਲਾ 'ਚ ਤੇ ਗੱਦੇ ਰਹਿ ਗਏ ਜੀ ਹੁਣ। ਤੇ ਇਸ ਤੋਂ ਬਾਅਦ ਆਪਾਂ ਹੁਣ ਤੇ ਲੋ ਜੀ, ਟਾਈਮ ਤਕਰੀਬਨ ਸਾਢੇ ਪੰਜ ਹੋ ਗਏ। ਅੱਜ ਪਿੰਡਾਂ ਤੋਂ ਵਾਪਸੀ ਹੈ ਜੀ ਆਪਣੀ। ਆਪਾਂ ਰਾਤ ਰਹੇ ਸੀ ਉਰੇ ਤੇ ਕੱਲ੍ਹ ਆਪਾਂ ਨੇ ਚੰਡੀਗੜ੍ਹ ਜਾਣਾ, ਪੰਜਾਬ ਪੁਲਿਸ ਦੇ ਪੇਪਰ ਚੱਲ ਰਿਹਾ। ਇੱਕ ਮੇਰੇ ਨਾਲ ਦੇ ਮੁੰਡੇ ਦਾ ਪੇਪਰ ਆ ਜੀ। ਆਪਣਾ ਹੋ ਲਿਆ ਜੀ ਪੰਜਾਬ ਪੁਲਿਸ ਦਾ ਪੇਪਰ।